ਦੇ ਜਾਣ ਨਾਲ ਪਾਰਟੀ ਨੂੰ ਝਟਕੇ ਲੱਗਣ ਲੱਗ ਲਏ, ਫਿਰ ਤਾਂ ਚੱਲ ਲਈ ਪਾਰਟੀ। ਮਤਲਬ ਇਹੋ ਜਿਹੇ ਬੰਦੇ ਜਾਣ ਗਏ ਪਾਰਟੀ ਨੂੰ ਕੀ ਝਟਕੇ ਲੱਗਣੇ ਨੇ, ਹੈਂ? ਉਹਦੇ ਨਾਲੋਂ ਤਾਂ ਇੱਕ ਸਰਕਲ ਪ੍ਰਧਾਨ ਜ਼ਿਆਦੇ ਤਕੜਾ ਅਕਾਲੀ ਦਲ ਦਾ। ਠੀਕ ਆ, ਆ ਗਿਆ ਸੀ, ਸਤਿਕਾਰਯੋਗ ਨੇ, ਚਲੋ ਜਿੰਨਾ ਟਾਈਮ ਪਾਰਟੀ 'ਚ ਰਹੇ, ਪਰ ਮਤਲਬ ਝਟਕਾ। ਅੱਛਾ, ਮੀਡੀਆ ਦੇ ਵੀ ਮੈਂ ਤਾਂ ਹੈਰਾਨ ਹੈ, ਮਤਲਬ ਚਲੋ ਮੀਡੀਆ ਦਾ ਤਾਂ ਕਸੂਰ ਵੀ ਕੋਈ ਨਹੀਂ, ਕੋਈ ਸਰਕਾਰ ਨੇ ਦਬਾਅ ਨਾ ਪਾ ਰੱਖਿਆ। ਮੈਂ ਕੱਲ੍ਹ ਵੀ ਬੋਲਿਆ ਸੀ ਮੈਂ ਵੀ ਹਾਲਾਤ ਇਹ ਨੇ, ਜੇ ਕਿਤੇ ਮੈਂ ਅੱਜ ਕੋਈ ਅਕਾਲ ਪਾਰਟੀ ਨੂੰ ਕੋਈ ਸੁਝਾਅ ਫੇਸਬੁੱਕ ਤੇ ਲਿਖ ਕੇ ਪਾਤਿਆ ਨਾ, ਤਾਂ ਬ੍ਰੇਕਿੰਗ ਨਿਊਜ਼ ਚੱਲ ਜੂਗੀ ਜਦੇ ਵੀ ਆਹ ਯੂਥ ਦੇ ਪ੍ਰਧਾਨ ਨੇ ਪਾਰਟੀ ਤੋਂ ਹੋਇਆ ਜੀ ਬਾਗੀ, ਆਹ ਗੱਲ ਕਹੀ, ਉਹ ਗੱਲ ਕਹੀ। ਪੰਜਾਬ ਦੇ ਹੱਕਾਂ ਦੀ ਜਿੰਨੀ ਮਰਜ਼ੀ ਕਹਿ ਲਈਏ, ਕੋਈ ਮੀਡੀਆ ਨਹੀਂ ਦਿਖਾਉਂਦਾ, ਕਿਉਂਕਿ ਸਰਕਾਰ ਨੇ ਕਿਹਾ ਹੋਇਆ ਲਈ ਕਿ ਮੀਡੀਆ ਵਾਲੇ ਆਪ ਹੀ ਦੱਸਦੇ ਨੇ ਵਿਚਾਰੇ, ਕਹਿੰਦੇ ਜੀ ਆਹ ਗੱਲ ਨਾ ਤੁਸੀਂ ਬੋਲਿਆ ਕਰੋ, ਫਿਰ ਸਾਨੂੰ ਕੱਟਣੀ ਪੈਂਦੀ ਹੈ ਜਾ ਕੇ। ਜੇ ਕੋਈ ਵਨ ਟੂ ਵਨ ਵੀ ਪੱਤਰਕਾਰ ਲੈ ਜੇ, ਕਈ ਹੈਗੇ ਪੂਰੀ ਵੀ ਚਲਾ ਦਿੰਦੇ ਨੇ ਵੈਬ ਚੈਨਲ ਵਾਲੇ, ਪਰ ਦੂਜੇ ਵੱਡੇ ਚੈਨਲ ਵਾਲੇ ਉਹ ਤਾਂ ਫਿਰ ਕੱਟ ਕੇ ਚਲਾਉਂਦੇ ਨੇ, ਕਹਿੰਦੇ ਜੀ ਫਿਰ ਉੱਥੇ ਕਟਿੰਗ ਹੋ ਜਾਂਦੀ ਹੈ, ਫਿਰ ਸਰਕਾਰ ਨੂੰ ਚੈੱਕ ਕਰਾਉਣੀ ਪੈਂਦੀ ਹੈ ਇੱਕ ਵਾਰ। ਚਲੋ ਅੱਜ ਦੀ ਪਹਿਲੀ ਗੱਲ ਤਾਂ ਇਹ ਸੀ ਵੀ ਪੀਰ ਮੁਹੰਮਦ ਨੂੰ ਝਟਕਾ, ਹਾਲਾਂਕਿ ਮੈਨੂੰ ਪਾਰਟੀ ਦੇ ਇੱਕ ਅੱਧੇ ਆਗੂ ਨੇ ਮੇਰੀ ਗੱਲ ਨੂੰ ਰੋਕਿਆ ਵੀ ਸੀ, ਕਹਿੰਦੇ ਯਾਰ ਐਡਾ ਤਾਂ ਕੋਈ ਖਾਸ ਗੱਲ ਨਹੀਂ, ਇੱਕ ਦਿਨ ਦੀ ਨਿਊਜ਼ ਨੇ ਵੀ ਚਲੋ ਪਰ ਕੱਢ ਲਈ ਪੜ੍ਹਾ ਜੀ ਇਹਨਾਂ ਨੇ। ਪਰ ਮੇਰਾ ਹਾਸਾ ਆਉਂਦਾ ਸੀ ਵੀ ਪੀਰ ਮੁਹੰਮਦ ਜਿਹੜੇ ਤੁਸੀਂ ਪੋਸਟਾਂ ਪਾ ਰਹੇ ਹੋ ਉਹਨਾਂ ਦੀ ਵੀ ਮੈਂ ਤਾਂ ਹੈਰਾਨ ਆ ਵੀ ਪੀਰ ਮੁਹੰਮਦ ਝਟਕਾ ਲੱਗ ਗਿਆ। ਚਲੋ ਛੱਡੋ, ਹੁਣ ਆਪਾਂ ਪੀਰ ਮੁਹੰਮਦ ਤੇ ਨਹੀਂ ਆਉਂਦੇ। ਸਟੇਟ ਡੈਲੀਗੇਟਾਂ ਦੀ ਚਾਰ ਪੰਜ ਦਿਨ ਤੋਂ ਸਾਰੇ ਪੰਜਾਬ ਦੇ ਹਲਕਿਆਂ ਦੇ ਵਿੱਚ ਮੀਟਿੰਗਾਂ ਹੋਈਆਂ, ਬਹੁਤ ਵਧੀਆ ਹੋਈਆਂ। ਕਿਤੇ ਕਿਤੇ ਬਹੁਤ ਵੱਡੇ ਇਕੱਠ ਹੋਏ, ਕਿਤੇ ਕਿਤੇ ਠੀਕ ਹੋਏ, ਕਿਤੇ ਵਧੀਆ ਹੋਏ। ਪਟਿਆਲਾ ਜ਼ਿਲ੍ਹੇ ਦੇ ਅਬਜ਼ਰਵਰ ਦੀ ਡਿਊਟੀ ਸ੍ਰੀ ਐਨ ਕੇ ਸ਼ਰਮਾ ਜੀ ਦੇ ਨਾਲ ਮੈਨੂੰ ਸਹਾਇਕ ਅਬਜ਼ਰਵਰ ਲਾਇਆ ਸੀ। ਲਗਭਗ ਸਾਰੇ ਹਲਕਿਆਂ 'ਚ ਅੱਜ ਮੀਟਿੰਗਾਂ ਕੰਪਲੀਟ ਹੋ ਗਈਆਂ। ਕੱਲ੍ਹ ਕਈ ਹਲਕੇ ਕਰੇ, ਪਰਸੋਂ ਕਰੇ, ਅੱਜ ਕਰੇ। ਬੜੇ ਵਧੀਆ ਸਾਰੀ ਜਗ੍ਹਾ ਸਾਰੇ ਜਿਹੜੇ ਮੇਨ ਆਗੂ ਸੀ ਸਾਰੇ ਆਏ, ਡੈਲੀਗੇਟਾਂ ਦੀਆਂ ਮੀਟਿੰਗਾਂ ਸੀ, ਹਲਕਾ ਵਾਈਜ਼ ਕੀਤੀਆਂ। ਬਾਕੀ ਜੇ ਕਿਸੇ ਨੂੰ ਹਲੇ ਵੀ ਭੁਲੇਖਾ ਕੋਈ, ਭੰਗੜੇ ਪਵਾ ਦਾਂਗੇ ਭੰਗੜੇ, ਕਿਉਂਕਿ ਪਾਰਟੀ ਦਾ ਵਰਕਰ ਆ ਜਿਹੜਾ ਉਹ ਠੋਕ ਕੇ ਖੜਾ ਪਾਰਟੀ ਦੇ ਨਾਲ, ਪੂਰਾ ਠੋਕ ਕੇ। ਗਰਾਊਂਡ ਲੈਵਲ ਤੇ ਜਿਹੜੇ ਆਗੂ ਛੱਡ ਛੱਡ ਪਾਰਟੀ ਗਏ ਵੀ ਨੇ, ਦੇਖੋ ਪਟਿਆਲੇ ਜ਼ਿਲ੍ਹੇ ਦੇ ਵਿੱਚ ਜ਼ਿਆਦਾ ਆਗੂ ਗਏ ਨੇ ਸਾਰੇ ਪੰਜਾਬ ਚੋਂ। ਜੇ ਆਪਾਂ ਕਹਿ ਦਈਏ ਵੀ ਕਿਤੋਂ ਸਭ ਤੋਂ ਵੱਧ ਆਗੂ ਜੇ ਕੋਈ ਬਾਗੀ ਹੋਏ ਤਾਂ ਉਹ ਪਟਿਆਲਾ ਜ਼ਿਲ੍ਹਾ, ਵੱਡੇ ਵੀ ਲਾ ਲਓ ਆਗੂ ਜਾਂ ਵੱਧ ਲਾ ਲਓ, ਉਹ ਪਟਿਆਲੇ ਜ਼ਿਲ੍ਹੇ 'ਚ ਗਏ ਨੇ। ਤੇ ਪਟਿਆਲੇ ਜ਼ਿਲ੍ਹੇ ਦੇ ਸਾਰੇ ਹਲ ਸਰਕਲਾਂ 'ਚ ਹਲਕਿਆਂ 'ਚ ਅਸੀਂ ਮੀਟਿੰਗਾਂ ਕਰਕੇ ਆਏ ਹਾਂ ਤੇ ਮੇਨ ਜਿਹੜੇ ਬੰਦੇ ਨੇ ਉਹ ਪਾਰਟੀ ਦੇ ਨਾਲ ਹੀ ਨੇ। ਬਹੁਤ ਬੰਦੇ ਜਿਹੜੇ ਗੁੰਮਰਾਹ ਕਰਨ ਪ੍ਰਚਾਰ ਦੇ ਨਾਲ ਬਹਿ ਗਏ, ਉਹਨਾਂ ਦੇ ਨਾਲ ਸੰਪਰਕ ਵੀ ਹੋਇਆ, ਉਹ ਵੀ ਮਤਲਬ ਹੁਣ ਇਹ ਮਹਿਸੂਸ ਕਰ ਰਹੇ ਨੇ ਬਹੁਤ ਬੰਦੇ ਵੀ ਯਾਰ ਅਸੀਂ ਮਤਲਬ ਭੁਲੇਖੇ 'ਚ ਆ ਗਏ ਵੀ, ਕਿਉਂਕਿ ਬੰਦਿਆਂ ਨੇ ਦੂਜਿਆਂ ਨੇ ਆੜ ਹੀ ਅਕਾਲ ਤਖਤ ਸਾਹਿਬ ਦੀ ਲੈ ਰੱਖੀ ਹੈ। ਮਤਲਬ ਅਕਾਲ ਤਖਤ ਸਾਹਿਬ ਨੂੰ ਹੁਣ ਧੜਿਆਂ ਦੀ ਮਤਲਬ ਪੋਲਿਟਿਕਸ ਦੇ ਵਿੱਚ ਉਲਝਾਇਆ ਵਾ, ਜਿਵੇਂ ਧੜਿਆਂ ਦੀ ਲੜਾਈ ਨੂੰ ਅਕਾਲ ਤਖਤ ਸਾਹਿਬ ਦੇ ਥਰੂ ਚਲਾ ਰਹੇ ਨੇ। ਰੌਲਾ ਧੜਿਆਂ ਦਾ, ਅਕਾਲ ਤਖਤ ਸਾਹਿਬ ਨੂੰ ਸਾਰੇ ਸਮਰਪਿਤ ਨੇ ਯਾਰ। ਸਾਡੇ ਅਸੀਂ ਵੀ ਸਿੱਖ ਹੈ, ਅਸੀਂ ਵੀ ਗੁਰੂ ਮੰਨਣ ਵਾਲੇ ਆ, ਸਾਡੇ ਵੀ ਪਰਿਵਾਰ ਰੋਜ਼ ਨਿਤਨੇਮੀ ਪਰਿਵਾਰ ਨੇ ਸਾਡੇ, ਸਾਰੀ ਉਮਰ ਉਹਨਾਂ ਨੂੰ ਸੇਵਾ ਕਰਦੇ ਨੇ ਹੋ ਗਈ ਗੁਰੂ ਘਰਾਂ ਦੇ ਨੂੰ। ਚਲੋ ਆਪਣੇ ਆਪਣੇ ਹਿਸਾਬ ਨਾਲ ਹਰੇਕ ਹੀ ਕਰਦਾ। ਮਤਲਬ ਤੁਸੀਂ ਹਰੇਕ ਨੂੰ ਕਹਿੰਦੇ ਨੇ ਕਿ ਇਹ ਗੱਦਾਰ ਨੇ ਜੀ, ਇਹ ਫਲਾਣੇ ਨੇ ਜੀ, ਇਹ ਮਾਨਤਾ ਪ੍ਰਾਪਤ ਹੈ ਜੀ। ਜਿਹੜੀ ਅਕਾਲ ਤਖਤ ਸਾਹਿਬ ਤੋਂ ਕੱਲ੍ਹ ਹੁਕਮ ਵੀ ਸਿੰਘ ਸਾਹਿਬਾਨ ਦਾ ਬਿਆਨ ਵੀ ਆਇਆ ਸੀ ਕਿ ਅਕਾਲ ਤਖਤ ਸਾਹਿਬ ਕਿਸੇ ਇੱਕ ਦਾ ਨਹੀਂ, ਸਾਰਿਆਂ ਦਾ, ਉਹ ਹਰ ਸਿੱਖ ਦਾ, ਹਰ ਸਿੱਖ ਸਮਰਪਿਤ ਹੈ। ਮਤਲਬ ਮੈਂ ਇਹ ਵੀ ਕਿਹਾ ਸੀ ਕਿ ਮਨਪ੍ਰੀਤ ਸਿੰਘ ਅਯਾਲੀ ਨੇ ਵਿਧਾਨ ਸਭਾ 'ਚ ਉਹ ਬਾਨਵੇਂ ਐਮਐਲਏ ਵੀ ਜਿਹੜੇ ਐਮਐਲਏਆਂ ਤੇ ਟਰਾਲੀ ਚੋਰੀਆਂ ਦੇ ਇਲਜ਼ਾਮ ਹੋਣ, ਜਿਹੜੇ ਐਮਐਲਏਆਂ ਤੇ ਨਸ਼ਾ ਵੇਚਣ ਵਾਲਿਆਂ ਦੇ ਇਲਜ਼ਾਮ ਹੋਣ, ਜਿਹੜੇ ਐਮਐਲਏਆਂ ਤੇ ਟਰੱਕ ਯੂਨੀਅਨਾਂ ਦੇ ਪੈਸੇ ਲੈ ਕੇ ਚੇਅਰਮੈਨ ਬਣਾਉਣ ਦੇ ਇਲਜ਼ਾਮ ਹੋਣ, ਜਿਹੜੇ ਐਮਐਲਏਆਂ ਦੇ ਬਾਪ ਚੋਰੀ ਦੇ ਪਰਚੇ ਵਿੱਚ ਅੰਦਰ ਹੋਣ, ਜਿਹੜੇ ਐਮਐਲਏ ਇਹ ਕਹਿਣ ਕਿ ਅਸੀਂ ਹੁਣ ਟਰਾਲੀਆਂ ਆਪਣਾ ਚੋਰੀਆਂ ਦੀ ਇਨਕੁਆਇਰੀ ਕਰਾਈਏ, ਜਿਹੜੇ ਐਮਐਲਏ ਐਨ ਆਰ ਆਈਆਂ ਦੀਆਂ ਕੋਠੀਆਂ ਦੱਬ ਲੈਣ, ਜਿਹੜੇ ਐਨ ਆਰ I mining ਦੇ ਵਿੱਚ ਸਿੱਧੇ ਇਨਵੋਲਵ ਹੋਣ, ਜਿਹੜੇ ਐਮਐਲਏ ਕਰਪਸ਼ਨ ਦੇ ਵਿੱਚ ਪਾਰਟੀ ਨੇ ਇਹਨਾਂ ਦੀ ਨੇ ਮੰਤਰੀ ਪਦ ਤੋਂ ਹਟਾਤੇ ਹੁਣ, ਉਹ ਐਮਐਲਏਆਂ ਤੋਂ ਮਨਪ੍ਰੀਤ ਸਿੰਘ ਅਯਾਲੀ ਅਕਾਲ ਤਖਤ ਸਾਹਿਬ ਦੇ ਵਿਧੀ ਬਣਾਉਣ ਦੀ ਗੱਲ ਕਰ ਰਿਹਾ ਸੀ। ਅੱਜ ਮੈਂ ਮਨਪ੍ਰੀਤ ਸਿੰਘ ਅਯਾਲੀ ਦਾ ਬਿਆਨ ਵੀ ਸੁਣਿਆ, ਕਿਸੇ ਪੱਤਰਕਾਰ ਨੇ ਪੁੱਛਿਆ, ਕਹਿੰਦਾ ਜੀ ਮੈਂ ਤਾਂ ਜੀ ਉਹਨਾਂ ਨੇ ਸਵਾਲ ਕੀਤਾ ਸੀ, ਉਹਦਾ ਜਵਾਬ ਦਿਆ ਸੀ। ਇਹਦਾ ਮਤਲਬ ਫਿਰ ਤੁਸੀਂ ਰਲ ਕੇ ਖੇਡ ਰਹੇ ਸੀ ਜਮਾ। ਭਗਵੰਤ ਮਾਨ ਤੁਹਾਡੀਆਂ ਵਿਧਾਨ ਸਭਾ 'ਚ ਤਾਰੀਫਾਂ ਕਰਦਾ ਵੀ ਮੈਂ ਸਾਰਾ ਕੁਝ ਚੈੱਕ ਕਰ ਲਿਆ ਜੀ ਇਹਦਾ, ਤੇ ਤੁਸੀਂ ਮਤਲਬ ਉਹਨਾਂ ਦਾ ਮੰਤਰੀ, ਪਹਿਲੀ ਗੱਲ ਤਾਂ ਇੱਥੋਂ ਹੀ ਗੱਲ ਜਿਹੜਾ ਮੰਤਰੀ ਨੇ ਸਵਾਲ ਸੀ ਮਨਪ੍ਰੀਤ ਸਿੰਘ ਅਯਾਲੀ ਜੀ ਤੁਹਾਨੂੰ ਕਹਿਣਾ ਚਾਹੀਦਾ ਸੀ। ਹਰਜੋਤ ਬੈਂਸ ਦਾ ਇਹ ਬਿਆਨ ਸੀ ਜਦੋਂ ਬੋਲਿਆ, ਕਹਿੰਦਾ ਪਹਿਲੀ ਗੱਲ ਤਾਂ ਧਰਮ ਤੇ ਰਾਜਨੀਤੀ ਨੂੰ ਵੱਖਰਾ ਕਰ ਦੇਣਾ ਚਾਹੀਦਾ। ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਤੁਸੀਂ ਗੱਲ ਕਰਦੇ ਸੀ, ਪਹਿਲੀ ਗੱਲ ਤਾਂ ਹਰਜੋਤ ਬੈਂਸ ਉਸ ਤੇ ਫੇਲ ਹੋ ਗਿਆ। ਅਕਾਲ ਤਖਤ ਸਾਹਿਬ ਤਾਂ ਧਰਮ ਦੀ ਓਟ ਦੇ ਹੇਠ ਰਾਜਨੀਤੀ ਨੂੰ ਚਲਾਉਣ ਨੂੰ ਕਹਿੰਦੇ ਨੇ ਸਿਧਾਂਤ। ਸ਼੍ਰੀ ਅਕਾਲ ਤਖਤ ਸਾਹਿਬ ਤਾਂ ਸਿੱਖਾਂ ਨੂੰ ਰਾਜਨੀਤੀ ਦੇ ਵਿੱਚ ਰਾਜਨੀਤਿਕ ਸ਼ਕਤੀ ਹਾਸਲ ਕਰਨ ਦੀ ਗੱਲ ਕਰਦੇ ਨੇ ਸਿਧਾਂਤ ਤਾਂ, ਤੇ ਹਰਜੋਤ ਸਿੰਘ ਬੈਂਸ ਕਹਿ ਰਿਹਾ ਕਿ ਧਰਮ ਤੇ ਰਾਜਨੀਤੀ ਨੂੰ ਵੱਖਰਾ ਕਰ ਦੇਣਾ ਚਾਹੀਦਾ। ਪਹਿਲੀ ਗੱਲ ਤਾਂ ਤੁਹਾਨੂੰ ਟੋਕਣਾ ਚਾਹੀਦਾ ਸੀ ਮੰਤਰੀ ਨੂੰ ਕਿ ਤੂੰ ਗੱਲ ਕਰ ਰਿਹਾ ਸੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ, ਉੱਥੇ ਸ਼੍ਰੀ ਉੱਥੇ ਸਿੰਘ ਸਾਹਿਬਾਨਾਂ ਦੇ ਲਾਉਣ ਦੀ, ਹਟਾਉਣ ਦੀ, ਤੇ ਤੂੰ ਗੱਲ ਹੀ ਸਟਾਰਟ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਤੋਂ ਉਲਟ ਕੀਤੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦਾ ਸਿਧਾਂਤ ਤਾਂ ਸਿੱਖਾਂ ਨੂੰ ਰਾਜਨੀਤਿਕ ਸ਼ਕਤੀ ਲੈਣ ਲਈ ਕਹਿੰਦਾ, ਰਾਜਨੀਤਿਕ ਸ਼ਕਤੀ ਹਾਸਲ ਕਰਨ ਲਈ ਕਹਿੰਦਾ, ਤੇ ਤੁਸੀਂ ਕਹਿੰਦੇ ਹੋ ਕਿ ਧਰਮ ਤੇ ਰਾਜਨੀਤੀ ਨੂੰ ਵੱਖਰਾ ਕਰ ਦੇਣਾ ਚਾਹੀਦਾ।
ਤੇ ਤੁਸੀਂ ਉਹਨਾਂ ਉਹ ਉਹ ਬੰਦੇ ਦਾ ਫਿਰ ਇਹਦਾ ਮਤਲਬ ਜਵਾਬ ਦੇ ਰਹੇ ਸੀ। ਇਹ ਜਿਹੜੇ ਐਮਐਲਏ ਦਾ ਮੈਂ ਨਾਂ ਲਿਆ ਵੀ ਜਿਨ੍ਹਾਂ ਦੇ ਕੀ ਕੀ ਕਰਤੂਤਾਂ ਸਾਹਮਣੇ ਆ ਰਹੀਆਂ ਨੇ, ਤੁਸੀਂ ਉਹਨਾਂ ਐਮਐਲਏ ਤੋਂ ਆਸ ਰੱਖਦੇ ਸੀ ਕਿ ਉਹ ਐਮਐਲਏ ਹੁਣ ਵਿਧੀ ਵਿਧਾਨ ਬਣਾਉਣਗੇ? ਜਿਹੜੇ ਕਿਸਾਨਾਂ ਦੀਆਂ ਟਰਾਲੀਆਂ ਚੱਕ ਲਏ ਗਏ, ਜਿਨ੍ਹਾਂ ਤੇ ਬੰਦੇ ਭੁੱਕੀ ਚੋਰੀ ਇਹਦੇ ਨਾਲ ਫੀਮ ਦੇ ਨਾਲ ਫੜੇ ਜਾ ਰਹੇ ਨੇ, ਜਿਨ੍ਹਾਂ ਨੇ ਐਨ ਆਰ ਆਈਆਂ ਦੀਆਂ ਕੋਠੀਆਂ ਦੱਬ ਲੀਆਂ, ਜਿਹੜੇ ਆਪਣੇ ਵਰਕਰਾਂ ਦੀਆਂ ਜਨਾਨੀਆਂ ਨੂੰ ਬੁਲਾਉਣ ਦੀ ਗੱਲ ਕਰਦੇ ਨੇ, ਬਲਕਾਰ ਸਿੱਧੂ ਵਰਗੇ, ਕਿਹਦਾ ਕਿਹਦਾ ਨਾਂ ਲਈਏ, ਗੋਲਡੀ ਕੰਬੋਜ ਜਿਹਦਾ ਬਾਪ ਚੋਰੀ ਦੇ ਪਰਚੇ ਦੇ ਅੰਦਰ ਆ, ਮੁੜ ਕੇ ਕਹਿੰਦਾ ਮੇਰਾ ਬਾਪ ਹੀ ਨਹੀਂ। ਉਹਨਾਂ ਐਮਐਲਏ ਤੋਂ ਤੁਸੀਂ ਵਿਧੀ ਵਿਧਾਨ ਬਣਾਉਣ ਦੀ ਗੱਲ ਕਰ ਰਹੇ ਸੀ। ਸੋ ਆਪਣੇ ਸਵਾਰਥ ਲਈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆੜ ਲੈ ਕੇ ਨਾ ਵਰਤੋ। ਇਤਿਹਾਸ ਨੇ ਤੁਹਾਨੂੰ ਇਸ ਗੱਲ ਲਈ ਮਾਫ ਨਹੀਂ ਕਰਨਾ। ਆਪਾਂ ਨੂੰ ਪਤਾ ਨਹੀਂ ਕਿਹੜੀ ਮਨਸ਼ਾ ਲੈ ਕੇ ਆਪਾਂ ਖੇਡ ਰਹੇ ਹਾਂ। ਸੋ ਮੇਰੀ ਅਕਾਲੀ ਦਲ ਦੇ ਵਰਕਰਾਂ ਨੂੰ ਅਪੀਲ ਹੈ ਕਿ ਹੁਣ ਆਪਾਂ ਚਲੋ ਆਪਣੇ ਵਿੱਚੋਂ ਗਏ ਹੋਏ ਬੰਦਿਆਂ ਨੂੰ ਕਿੰਨਾ ਕੁ ਨਿੰਦੀ ਜਾਵਾਂਗੇ, ਆਪਾਂ ਤਕੜੇ ਹੋ ਕੇ ਪਿੰਡ-ਪਿੰਡ ਮੀਟਿੰਗਾਂ ਕਰੀਏ, ਪਿੰਡ-ਪਿੰਡ ਅਕਾਲੀ ਦਲ ਨੂੰ ਤਕੜਾ ਕਰੀਏ ਜੇ ਪੰਜਾਬ ਨੂੰ ਬਚਾਉਣਾ, ਕਿਉਂਕਿ ਪੰਜਾਬ ਦਾ ਅੱਜ ਹਾਲ ਇਹ ਹੈ, ਪੰਜਾਬ ਦੇ ਟੀਚਰ ਅੱਜ ਸੋਸ਼ਲ ਮੀਡੀਆ ਵਿੰਗ ਬਣ ਕੇ ਰਹਿ ਗਏ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਨੇ ਫਰਮਾਨ ਜਾਰੀ ਕਰਿਆ ਟੀਚਰਾਂ ਨੂੰ ਕਿ ਟਵਿੱਟਰ ਐਕਸ ਅਕਾਊਂਟ ਬਣਾਓ, ਟਵਿੱਟਰ ਅਕਾਊਂਟ ਬਣਾਓ, ਉਹਨਾਂ ਤੇ ਪੋਸਟਾਂ ਕਰੋ, ਰੀਲਾਂ ਬਣਾ ਬਣਾ ਕੇ ਪਾਓ। ਇਹ ਸਰਕਾਰ ਦਾ ਰਿਟਨ ਚ ਹੁਕਮ ਹੈ, ਰੀਲਾਂ ਬਣਾ ਕੇ ਪਾਓ ਕਹਿੰਦੇ ਗਰੁੱਪਾਂ ਦੇ ਵਿੱਚ, ਮਤਲਬ ਜ਼ਿਲ੍ਹਿਆਂ ਦੇ ਵਿੱਚ। ਸੋ ਪੰਜਾਬ ਨੂੰ ਕਿਹੜੇ ਪਾਸੇ ਲੈ ਕੇ ਜਾ ਰਹੇ ਆ? ਪੰਜਾਬ ਸਰਕਾਰ ਦੇ ਸਰਕਾਰਾਂ ਦੇ ਖਿਲਾਫ ਆਪਣੇ ਬੰਦਿਆਂ ਦਾ ਸਾਹ ਨਹੀਂ ਨਿਕਲਦਾ, ਉਧਰ ਨਹੀਂ ਬੋਲਦੇ। ਸਾਰੀ ਸਪੀਚ ਜਿੰਨੀ ਮਰਜ਼ੀ ਸੁਣ ਲਿਓ, ਟੋਟਲ ਸਪੀਚ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮੰਦਾ ਚੰਗਾ ਬੋਲਣ ਪਰ ਆ, ਗੁੰਮਰਾਹ ਕਰਨ ਪਰ ਜ਼ੋਰ ਲੱਗਿਆ ਵਾ ਅਕਾਲੀ ਦਲ ਦੇ ਵਰਕਰਾਂ ਨੂੰ, ਹੋਰ ਕੋਈ ਏਜੰਡਾ ਨਹੀਂ। ਤੇ ਕਹਿਣਗੇ ਕਿ ਇਸ ਅਕਾਲੀ ਦਲ ਨੂੰ ਤਕੜਾ ਕਰਨ ਲਈ ਕੰਮ ਕਰ ਰਹੇ ਆ। ਮਤਲਬ ਇਹ ਕਿਹਾ ਜਾ ਸਪੋਰਟ ਇਹਨਾਂ ਦੀ ਉਹ ਲੋਕ ਕਰ ਰਹੇ ਨੇ, ਪੋਸਟਾਂ ਉਹ ਲੋਕ ਪਾ ਰਹੇ ਨੇ ਜਿਨ੍ਹਾਂ ਨੇ ਵੀਹ ਵੀਹ ਤੀਹ ਤੀਹ ਸਾਲ ਤੋਂ ਕਦੇ ਪਾਰਟੀ ਨੂੰ ਵੋਟ ਹੀ ਨਹੀਂ ਪਾਈ। ਜਿਹੜੇ ਨਿੰਬੂ ਖੜਾ ਕੇ ਆ ਮੁੱਛ ਪਰ ਬੂਥ ਤੇ ਬੈਠਣਗੇ ਕਾਂਗਰਸ ਦੇ, ਜਿਹੜੇ ਨਿੰਬੂ ਖੜਾ ਕੇ ਵੋਟ ਪਾਉਣਗੇ ਝਾੜੂ ਨੂੰ, ਕਾਂਗਰਸ ਨੂੰ, ਸਿੱਖਾਂ ਦੀ ਜਿਨ੍ਹਾਂ ਨੇ ਨਸਲਕੁਸ਼ੀ ਕਰਤੀ, ਤੇ ਉਹ ਤੁਹਾਨੂੰ ਮਤਲਬ ਪੰਜ ਮੈਂਬਰੀ ਕਮੇਟੀ ਨੂੰ ਕਹਿੰਦੇ ਨੇ ਕਿ ਇਹ ਜੀ ਆਪਣਾ ਅਕਾਲ ਅਸੀਂ ਮਤਲਬ ਅਕਾਲੀ ਦਲ ਤਕੜਾ ਕਰਨਾ। ਮਤਲਬ ਆਪਾਂ ਏਜੰਡਾ ਸਮਝੀਏ। ਸੋ ਇਹ ਜਿਹੜੇ ਆਗੂ ਜਾ ਰਹੇ ਨੇ ਜਾਂ ਗਏ ਨੇ ਜਾਂ ਪਹਿਲਾਂ ਗਏ ਹੋਏ ਨੇ, ਇੱਕ ਵਾਰ ਛੇ ਛੇ ਵਾਰ ਤਾਂ ਅਸਤੀਫੇ ਦਿੱਤੇ ਇਹਨਾਂ ਨੇ। ਮੀਡੀਆ ਵਾਲਿਆਂ ਨੂੰ ਬੇਨਤੀ ਆ, ਮਾੜਾ ਮੋਟਾ ਖੋਖ ਲਿਆ ਕਰੋ। ਜਿਹੜੇ ਬੰਦਿਆਂ ਨੂੰ ਗਿਆ ਨੂੰ ਮਹੀਨਾ ਮਹੀਨਾ ਹੋ ਗਿਆ, ਅੱਜ ਤੁਸੀਂ ਸਿਰਫ ਇਹ ਸਿਰਫ ਅੱਜ ਦੀ ਜਿਹੜੀ ਇਹਨਾਂ ਦੀ ਇਹ ਪੀਰ ਮੁਹੰਮਦ ਵਾਲੀ ਬ੍ਰੇਕਿੰਗ ਨਿਊਜ਼ ਚਲਾਈ ਆ, ਪਤਾ ਕਾਹਤੇ ਚਲਾਈ ਆ? ਕਿਉਂਕਿ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੋ ਐਸਜੀਪੀਸੀ ਮੈਂਬਰ ਚੁੰਗਾ ਸਾਹਿਬ ਤੇ ਘੁੰਸ ਸਾਹਿਬ ਦੋਨੋਂ ਪਾਰਟੀ ਦੇ ਵਿੱਚ ਆਏ ਸੀ। ਕੱਲ ਉਹਨਾਂ ਦੀ ਨਿਊਜ਼ ਚੱਲ ਰਹੀ ਸੀ, ਦੋ ਮੌਜੂਦਾ ਐਸਜੀਪੀਸੀ ਮੈਂਬਰ ਸੀਗੇ। ਉਹ ਕੱਲ ਵਾਲੀ ਨਿਊਜ਼ ਤੋਂ ਇਹ ਘਾਬਰੇ ਹੋਏ ਸੀ ਬਹੁਤ ਜ਼ਿਆਦਾ। ਹੁਣ ਉਹ ਨਿਊਜ਼ ਨੂੰ ਕਾਊਂਟਰ ਕਰਨ ਲਈ ਅੱਜ ਇਹਨਾਂ ਨੇ ਐਂ ਖਾਮਖਾ ਬਿਨਾਂ ਮਤਲਬ ਤੇ ਪੀਰ ਮੁਹੰਮਦ ਵਾਲੀ ਨਿਊਜ਼ ਚਲਾਤੀ ਵੀ ਫਲਾਣਾ ਜੀ ਦੇਖੋ ਜੀ, ਬ੍ਰੇਕਿੰਗ ਨਿਊਜ਼ ਜੀ, ਝਟਕਾ ਜੀ, ਇਹ ਜੀ, ਉਹ ਜੀ। ਕੋਈ ਝਟਕਾ ਝੁਟਕਾ ਨਹੀਂ ਹੈ, ਇਹੋ ਜਿਹੇ ਝਟਕਾ ਝੁਟਕਾ ਨੂੰ ਅਕਾਲੀ ਦਲ ਪਰਵਾਹ ਨਹੀਂ ਕਰਦਾ। ਵੀਹ ਗਏ ਜਾਂਦੇ ਨੇ, ਜੇ ਵੀਹ ਆਉਂਦੇ ਨੇ, ਕੋਈ ਫਰਕ ਨਹੀਂ ਪੈਂਦਾ ਹੈਗਾ। ਅਕਾਲੀ ਦਲ ਦਾ ਵਰਕਰ, ਜਿਹੜਾ ਡੈਲੀਗੇਟ, ਜਿਹੜਾ ਬੂਥ ਤੇ ਝੋਲਾ ਫੜਨ ਵਾਲਾ, ਬੱਸਾਂ ਭਰਨ ਵਾਲਾ, ਲੜਾਈ ਲੜਨ ਵਾਲਾ, ਵੋਟ ਪਾਉਣ ਵਾਲਾ, ਵੋਟ ਪਾਉਣ ਵਾਲਾ, ਇਕੱਠ ਕਰਨ ਵਾਲਾ, ਉਹ ਪਾਰਟੀ ਦੇ ਨਾਲ ਖੜਾ ਤੇ ਤਕੜਾ ਹੋ ਕੇ ਨਾਲ ਖੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਗੱਲ ਠੀਕ ਲੱਗੀ ਤਾਂ ਚੱਕ ਦਿਓ, ਸ਼ੇਅਰ ਕਰ ਦਿਓ ਅੱਗੇ ਫਿਰ ਦੱਬ ਕੇ ਹੁਣ ਜਿਹਨੇ ਜਿਹਨੇ ਸੁਣ ਲਈ, ਕਿਉਂਕਿ ਹੁਣ ਪਤਾ ਲੱਗੇ ਪਟਾਕੇ ਐਂ ਪੈਣੇ ਆ। ਜਿਹੜੇ ਘਰਾਂ ਬੈਠੇ ਹੋ ਅਕਾਲੀ ਵਰਕਰ, ਮੇਰੀ ਬੇਨਤੀ ਹੈ, ਮਾੜਾ ਮੋਟਾ ਨੱਪ ਦਿਆ ਕਰੋ ਕਿੱਲੀ, ਅੱਗੇ ਚੱਕ ਦਿਆ ਕਰੋ ਕੰਮ।
ਲੇਕਿਨ ਜਿਹੜੀ ਸੱਤ ਮੈਂਬਰੀ ਕਮੇਟੀ ਸੀ, ਉਸ ਨੂੰ ਜਿਹੜੀਆਂ ਇੱਕ ਨਿਗਰਾਨ ਦੇ ਤੌਰ ਦੇ ਉੱਤੇ ਭਰਤੀ ਕਰਨ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ ਇੱਕ ਭਰਤੀ ਕੀਤੀ ਜਾਵੇ, ਛੇ ਮਹੀਨੇ ਦੇ ਦਰਮਿਆਨ ਉਹ ਨਿਗਰਾਨੀ ਕਰੇ ਔਰ ਸਹੀ ਢੰਗ ਦੇ ਨਾਲ ਲੋਕਾਂ ਦੇ ਵਿੱਚ ਪਹੁੰਚ ਕਰਕੇ ਭਰਤੀ ਕੀਤੀ ਜਾਵੇ। ਲੇਕਿਨ ਉਸ ਦੇ ਦੋ ਮੈਂਬਰ ਸਾਹਿਬਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਵੀ ਅਸਤੀਫਾ ਦੇ ਦਿੱਤਾ ਤੇ ਨਾਲ ਉਹਨਾਂ ਨੇ ਆਪਣੀ ਇਹ ਬੇਵਸੀ ਜ਼ਾਹਰ ਕੀਤੀ ਕਿ ਮੈਂ ਇਸ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਨਹੀਂ ਕਰ ਸਕਦਾ। ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਜੋ ਕਿ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਕਿਹਾ ਕਿ ਮੈਂ ਬਜ਼ੁਰਗ ਹਾਂ, ਮੇਰੀ ਸਿਹਤ ਠੀਕ ਨਹੀਂ, ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ। ਅਜਿਹੇ ਹਾਲਾਤਾਂ ਦੇ ਵਿੱਚ ਜਿਹੜੀ ਪੰਜ ਮੈਂਬਰੀ ਕਮੇਟੀ ਸੀ, ਉਸ ਨੇ ਕੰਮ ਸ਼ੁਰੂ ਕੀਤਾ ਭਰਤੀ ਕਰਨ ਦਾ, ਤਾਂ ਫੇਰ ਬੜਾ ਵਾਦ ਵਿਵਾਦ ਹੋਇਆ ਜਿਹੜਾ ਅੱਜ ਤੱਕ ਨਿਰੰਤਰ ਜਾਰੀ ਹੈ। ਇਹ ਸਵਾਲ ਪੈਦਾ ਕੀਤਾ ਜਾ ਰਿਹਾ ਕਿ ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਾਂ ਦੇ ਉੱਤੇ ਜੋ ਬਣਾਈ ਗਈ ਹੈ, ਇਹ ਭਰਤੀ ਜਾਅਲੀ ਕਰ ਰਹੀ ਹੈ। ਲੇਕਿਨ ਇਸ ਪੰਜ ਮੈਂਬਰੀ ਕਮੇਟੀ ਨੂੰ ਜੋ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੇ ਦਿੱਤਾ ਸੀ, ਉਸ ਨੂੰ ਲੈ ਕੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਅਲੱਗ-ਅਲੱਗ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾ ਕੇ ਉਹ ਭਰਤੀ ਕਰ ਰਹੀ ਹੈ, ਤਾਂ ਉਸ ਨੂੰ ਬਹੁਤ ਵੱਡਾ ਸਹਿਯੋਗ ਸਾਥ ਮਿਲ ਰਿਹਾ ਹੈ। ਇਸੇ ਸਮੇਂ ਦਰਮਿਆਨ ਹੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਜਿਸ ਦਾ ਮੈਂ ਵੀ ਹਿੱਸਾ, ਉਸ ਨੇ ਹੁਣ ਫੈਸਲਾ ਕਰ ਲਿਆ ਕਿ ਅਸੀਂ ਅੱਠ ਅਪ੍ਰੈਲ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਦਫ਼ਤਰ ਵਿੱਚ ਮੀਟਿੰਗ ਕਰਨ ਜਾ ਰਹੇ ਹਾਂ ਵਰਕਿੰਗ ਕਮੇਟੀ ਦੀ, ਤੇ ਉਸ ਤੋਂ ਬਾਅਦ ਜੋ ਮੈਨੂੰ ਪਤਾ ਲੱਗਾ ਕਿ ਦਸ ਅਪ੍ਰੈਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣਿਆ ਜਾਣਾ। ਸਭ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਲੈ ਕੇ ਜਿਹੜਾ ਘਟਨਾਕ੍ਰਮ ਵਾਪਰਿਆ, ਜਿਸ ਦੇ ਵਿੱਚ ਜਿਹੜੇ ਤਿੰਨ ਸਿੰਘ ਸਾਹਿਬਾਨ ਨੇ, ਉਹਨਾਂ ਨੂੰ ਬਰਖਾਸਤ ਕੀਤਾ ਗਿਆ, ਨਵੇਂ ਸਿੰਘ ਸਾਹਿਬਾਨ ਲਗਾਏ ਗਏ ਔਰ ਜਿਹੜੇ ਨਵੇਂ ਲਗਾਏ ਗਏ ਉਹਨਾਂ ਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ ਜਾ ਰਿਹਾ। ਅਜਿਹੇ ਹਾਲਾਤਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਵਜੋਂ, ਬੁਲਾਰੇ ਵਜੋਂ, ਪੰਥਕ ਸਲਾਹਕਾਰ ਬੋਰਡ ਦੇ ਮੈਂਬਰ ਵਜੋਂ ਮੈਨੂੰ ਜਿਹੜੀਆਂ ਸੇਵਾਵਾਂ ਦਿੱਤੀਆਂ ਗਈਆਂ ਸੀ, ਮੈਂ ਭਾਵੇਂ ਇਹ ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ ਉਸ ਵੇਲੇ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਬਕਾਇਦਾ ਆਪਣਾ ਅਸਤੀਫਾ ਦੇ ਕੇ ਬੇਨਤੀ ਕੀਤੀ ਸੀ ਕਿ ਮੈਂ ਜੋ ਮਹਿਸੂਸ ਕਰ ਰਿਹਾ, ਮੇਰੇ ਸਾਥੀ ਜੋ ਮਹਿਸੂਸ ਕਰ ਰਹੇ ਨੇ ਕਿ ਇਹ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਬਣ ਰਹੇ, ਤੇ ਅਸੀਂ ਜਦੋਂ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਵਿੱਚ ਸੇਵਾਵਾਂ ਨਿਭਾ ਰਹੇ ਸਾਂ, ਤੇ ਜਿਹੜਾ ਸਾਡਾ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਇੱਕ ਸਮਝੌਤਾ ਹੋਇਆ ਸੀ, ਉਸ ਦੇ ਵਿੱਚ ਬਿਨਾਂ ਕਿਸੇ ਸ਼ਰਤ ਤੋਂ ਇੱਕੋ ਇੱਕ ਮੰਗ ਸੀ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗਣੀ ਹੈ ਤੇ ਮਾਫੀ ਮੰਗ ਕੇ ਪੰਥ ਦੀ ਕਚਹਿਰੀ ਦੇ ਵਿੱਚ ਪੇਸ਼ ਹੋਣਾ ਹੈ, ਤੇ ਤਾਂ ਕਿ ਆਪਾਂ ਪੰਜਾਬ ਦੇ ਵਿੱਚ ਆਪਣੀਆਂ ਸੇਵਾਵਾਂ ਚੰਗੇ ਢੰਗ ਦੇ ਨਾਲ ਨਿਭਾ ਸਕੀਏ। ਲੇਕਿਨ ਜੋ ਮੈਨੂੰ ਮਹਿਸੂਸ ਹੋਇਆ ਕਿ ਮੌਜੂਦਾ ਹਾਲਾਤਾਂ ਦੇ ਵਿੱਚ ਮੈਂ ਇਸ ਦਾ ਹਿੱਸਾ ਨਹੀਂ ਬਣ ਸਕਦਾ, ਕਿਉਂਕਿ ਮੈਨੂੰ ਆਸ ਸੀ, ਮੈਨੂੰ ਸਿੰਘ ਸਾਹਿਬ ਜੀ ਨੇ ਕਿਹਾ ਕਿ ਅਸਤੀਫਾ ਤੁਸੀਂ ਮੇਰੇ ਕੋਲ ਰਹਿਣ ਦਿਓ ਤੇ ਤੁਸੀਂ ਆਪਣੀਆਂ ਸੇਵਾਵਾਂ ਜਾਰੀ ਰੱਖੋ, ਸ਼ਾਇਦ ਕੋਈ ਚੰਗੇ ਰਸਤੇ।